ਪੰਜਾਬੀ ਸਟੇਸ਼ਨ ਤੁਸੀਂ ਦੇਖ ਰਹੇ ਹੋ, ਕੈਮਰਾ ਪਰਸਨ ਗੁਰਪ੍ਰੀਤ ਬੰਗੜ ਦੇ ਨਾਲ ਮੈਂ ਲਾਲ ਕਮਲ। ਬਹੁਤ ਸਾਰੀਆਂ ਨਿਊਜ਼ ਤੁਸੀਂ, ਬਹੁਤ ਸਾਰੀਆਂ ਖਬਰਾਂ ਦੇਖਦੇ ਹੋ, ਜਿਸ ਦੇ ਵਿੱਚ ਇਹ ਦੇਖਦੇ ਹੋ ਕਿ ਦੋਸਤ ਵੱਲੋਂ ਦੋਸਤ ਦਾ ਕਤਲ ਕਰ ਦਿੱਤਾ ਗਿਆ ਜਾਂ ਦੋਸਤ ਵੱਲੋਂ ਹੀ ਆਪਣੇ ਦੋਸਤਾਂ ਨਾਲ ਮਿਲ ਕੇ ਦੋਸਤ ਦੀ ਜ਼ਿੰਦਗੀ ਨੂੰ ਜਿਹੜਾ ਉਹ ਖਤਮ ਕਰ ਦਿੱਤਾ ਗਿਆ। ਇਸ ਤਰ੍ਹਾਂ ਦੀਆਂ ਖਬਰਾਂ ਤੁਸੀਂ ਅਕਸਰ ਜਿਹੜੀਆਂ ਉਹ ਦੇਖਦੇ ਰਹਿੰਦੇ ਹੋ ਜਾਂ ਅਸੀਂ ਤੁਹਾਨੂੰ ਦਿਖਾਉਂਦੇ ਰਹਿੰਦੇ ਹਾਂ। ਅੱਜ ਅਸੀਂ ਜਿਹੜੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਇਨਸਾਨੀਅਤ ਦੇ ਨਾਲ ਸੰਬੰਧਿਤ ਖਬਰ ਹੈ, ਇਨਸਾਨੀਅਤ ਦੇ ਨਾਲ ਨਾਤਾ ਰੱਖਣ ਵਾਲੀ ਖਬਰ ਹੈ। ਇਹ ਜੋ ਨੌਜਵਾਨ ਤੁਹਾਨੂੰ ਚੌਂਕ ਦੇ ਵਿੱਚ ਖੜੇ ਹੋਏ ਦਿਖਾਈ ਦੇ ਰਹੇ ਹਨ, ਚੰਗੇ ਘਰਾਂ ਦੇ ਨੇ। ਇਹ ਨੌਜਵਾਨ ਕੋਈ ਭੀਖ ਮੰਗਣ ਵਾਲੇ ਨੌਜਵਾਨ ਨਹੀਂ, ਪਰ ਆਪਣੇ ਦੋਸਤ ਦੇ ਲਈ ਇਹ ਹੈਲਪ ਮੰਗ ਰਹੇ ਨੇ, ਮਦਦ ਮੰਗ ਰਹੇ ਨੇ। ਕਾਰਨ ਕੀ ਹੋਇਆ ਕਿ ਇਹਨਾਂ ਦਾ ਦੋਸਤ ਮਨਦੀਪ ਕੁਮਾਰ, ਜੋ ਕਿ ਗੰਨਾ ਪਿੰਡ ਦਾ ਰਹਿਣ ਵਾਲਾ, ਕ੍ਰਿਮਕਾ ਫੈਕਟਰੀ ਵਿੱਚ ਕੰਮ ਕਰਦਾ ਸੀ ਤੇ ਅਚਾਨਕ ਉਸ ਦੀ ਕਾਰ ਦੇ ਨਾਲ ਟੱਕਰ ਹੋ ਗਈ। ਕਾਰ ਦੇ ਨਾਲ ਟੱਕਰ ਹੋਣ ਤੋਂ ਬਾਅਦ ਉਹਦੇ ਸਿਰ ਦੀ ਜਿਹੜੀ ਹੱਡੀ ਆ, ਉਹ ਕੱਢਣੀ ਪਈ। ਡੀਐਮਸੀ ਹਸਪੀਟਲ ਦੇ ਵਿੱਚ ਇਹ ਮਨਦੀਪ ਕੁਮਾਰ ਜਿਹੜਾ ਦਾਖਲ ਹੈ ਤੇ ਲੱਖਾਂ ਰੁਪਇਆ ਜਿਹੜਾ ਇਸ ਨੌਜਵਾਨ ਦੇ ਇਲਾਜ ਤੇ ਲੱਗ ਗਿਆ। ਤੁਸੀਂ ਦੇਖੋ ਕਿ ਸਿਖਰ ਦੁਪਹਿਰੇ ਦੇ ਵਿੱਚ 46 ਡਿਗਰੀ ਟੈਂਪਰੇਚਰ ਦੇ ਵਿੱਚ ਇਹ ਨੌਜਵਾਨ ਜਿਹੜੇ ਉਸ ਆਪਣੇ ਦੋਸਤ ਲਈ ਹੈਲਪ ਮੰਗ ਰਹੇ ਹਨ। ਜੇਕਰ ਤੁਸੀਂ ਵੀ ਮਨੁੱਖਤਾ ਦੀ ਸੇਵਾ, ਸਭ ਤੋਂ ਵੱਡੀ ਸੇਵਾ ਕਰਨੀ ਚਾਹੁੰਦੇ ਆ, ਤਾਂ ਇੱਕ ਬਰਗਰ ਜਿੰਨੇ ਪੈਸੇ ਤੁਸੀਂ ਇਸ ਨੌਜਵਾਨ ਮਨਦੀਪ ਨੂੰ ਦੇ ਕੇ ਇਹਦੀ ਜਾਨ ਬਚਾ ਸਕਦੇ ਹੋ। ਥੱਲੇ ਇਹਨਾਂ ਦਾ QR code ਜਿਹੜਾ, ਸਕੈਨਰ ਜਿਹੜਾ ਹੈ, ਉਹ ਤੁਹਾਨੂੰ ਦਿਖਾਈ ਦਿੰਦਾ ਹੋਣਾ। ਤੁਸੀਂ ਇਸ ਸਕੈਨਰ ਤੇ ਜਾ ਕੇ 10, 20 ਰੁਪਏ, 15 ਰੁਪਏ ਪਾ ਕੇ ਤੁਸੀਂ ਮਨਦੀਪ ਕੁਮਾਰ, ਜੋ ਕਿ ਗੰਨਾ ਪਿੰਡ ਦਾ ਰਹਿਣ ਵਾਲਾ, ਉਹਦੀ ਮਦਦ ਕਰ ਸਕਦੇ ਹੋ ਤੇ ਇਹਨਾਂ ਨੌਜਵਾਨਾਂ ਦਾ, ਜਿਹੜੇ ਕਿ ਗਰਮੀ ਦੇ ਵਿੱਚ ਖੜੇ ਨੇ, ਇਹਨਾਂ ਦਾ ਤੁਸੀਂ ਸਾਥ ਦੇ ਸਕਦੇ ਹੋ ਤੇ ਇਹਨਾਂ ਦਾ ਦੋਸਤ ਦੀ ਜਿਹੜੀ ਜ਼ਿੰਦਗੀ ਉਹ ਤੁਸੀਂ ਬਚਾ ਸਕਦੇ ਹੋ। ਜੇਕਰ ਚਾਹੁੰਦੇ ਹੋ ਤੁਸੀਂ ਕਿ ਇਹ ਹੈਲਪ ਕਰਨੀ, ਤਾਂ ਫਿਰ ਤੁਸੀਂ ਇਸ ਨੰਬਰ ਤੇ ਜਿਹੜਾ ਉਹ ਤੁਸੀਂ ਪੇਟੀਐਮ ਕਰ ਸਕਦੇ ਹੋ, ਕਿਉਂਕਿ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ। ਕੀ ਪਤਾ ਸਾਡਾ 1 ਰੁਪਇਆ ਜਿਹੜਾ ਉਹ ਮਨਦੀਪ ਲਈ ਨਵੀਂ ਜ਼ਿੰਦਗੀ ਲੈ ਕੇ ਆ ਜਾਵੇ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਪ੍ਰੋਬਲਮ ਆਈ ਤੇ ਆਪਾਂ ਕਿਹਦੇ ਲਈ ਆਪਾਂ ਇਹ ਜਿਹੜਾ ਇਕੱਠੇ ਕਰ ਰਹੇ ਹਾਂ ਪੈਸੇ?
ਮੁੰਡਾ ਜੀ ਮਨਦੀਪ ਕੁਮਾਰ ਹੈ ਜੀ, ਇਹ ਮੇਰਾ ਜੀਜਾ ਲੱਗਦਾ ਮੁੰਡੇ ਦਾ ਜੀ।
ਹਾਂਜੀ।
ਇਹਦਾ ਐਕਸੀਡੈਂਟ ਹੋਇਆ ਸੀਗਾ ਜੀ 3 ਅਪ੍ਰੈਲ ਨੂੰ।
ਹਾਂਜੀ।
ਹਾਂਜੀ, ਇਹਦੇ ਸਿਰ ਦਾ ਆਪਰੇਸ਼ਨ ਹੋਇਆ ਸੀਗਾ ਜਿੱਦਾਂ ਜੀ, ਇਹ ਐਕਸੀਡੈਂਟ ਹੋਇਆ ਸੀਗਾ, ਮਤਲਬ ਆਪਣੇ ਨੂਰਮਹਿਲ ਤਨਵਰ ਰੋਡ ਤੋਂ ਇੱਥੇ ਕ੍ਰੋਸਿੰਗ ਕਰਦੇ ਸੀ।
ਓਕੇ।
ਉਹ ਇਹਦੇ ਘਰ ਦੀ ਕੰਡੀਸ਼ਨ ਹੈ ਇੱਦਾਂ ਥੋੜ੍ਹੀ
ਠੀਕ ਨਹੀਂ।
ਠੀਕ ਨਹੀਂ ਹੋਣ ਕਰਕੇ ਇਹਦੇ ਇਲਾਜ ਲਈ ਪੈਸੇ ਘੱਟ ਸੀਗੇ, ਇਸ ਲਈ ਖੜੇ ਹਾਂ।
ਤੇ ਕਿੱਦਾਂ ਮਿਲ ਰਿਹਾ ਲੋਕਾਂ ਦਾ ਸਹਿਯੋਗ, ਠੀਕ ਮਿਲ ਰਿਹਾ?
ਪਹਿਲਾਂ ਵੀ ਮੁੰਡੇ ਦਾ ਇਲਾਜ ਮਤਲਬ ਲੋਕਾਂ ਦੇ ਸਹਿਯੋਗ, ਪਿਆਰ, ਭਰਾਵਾਂ ਦੇ ਪਿਆਰ ਨਾਲ ਹੀ ਸਾਰਿਆਂ ਨਾਲ ਹੋਇਆ ਸੀ, ਇੱਥੇ ਤੱਕ ਪਹੁੰਚੇ ਸੀਗੇ। ਘਰ ਦੀ ਕੰਡੀਸ਼ਨ ਹੋਣ ਕਰਕੇ, ਖਰਾਬ ਹੋਣ ਕਰਕੇ ਮੁੰਡੇ ਦਾ ਇਲਾਜ ਇੱਥੇ ਚੱਲੇ। ਮੁੰਡਾ ਇੱਥੇ ਕ੍ਰੈਮਕਾ 'ਚ ਕੰਮ ਕਰਦਾ ਸੀਗਾ ਜੀ।
ਅੱਛਾ ਜੀ।
ਹਾਂਜੀ।
ਹੁਣ ਠੀਕ ਹੈ ਹਾਲਤ?
ਹਾਲਤ ਮੁੰਡੇ ਦੀ ਥੋੜ੍ਹੀ ਠੀਕ ਆ ਵੀ ਹੁਣ, ਤੇ ਥੋੜ੍ਹਾ ਇੱਦਾਂ ਹੀ ਪੈਸਿਆਂ ਦੀ ਲੋੜ ਸੀਗੀ, ਡੀਐਮਸੀ 'ਚ ਆ ਮੁੰਡਾ ਦਾਖਲ। ਹਾਂਜੀ।